ਨਮਸਕਾਰ। ਅੱਜ ਸਾਰੇ ਮੀਡੀਆ ਦੇ ਜਿੰਨੇ ਵੀ ਪੱਤਰਕਾਰ ਭਰਾ ਨੇ, ਸਾਰੇ ਵੈਬ ਚੈਨਲਸ ਦੇ ਨਾਲ ਸੰਬੰਧਿਤ ਸੀਗੇ, ਚਾਹੇ ਉਹ ਇਲੈਕਟ੍ਰੋਨਿਕ ਮੀਡੀਆ ਦੇ ਨਾਲ ਸੰਬੰਧਿਤ ਸੀਗੇ, ਸਾਰਿਆਂ ਦੀ ਜਿਹੜੀ ਇਹ ਮੀਟਿੰਗ ਸ਼ਾਹਪੁਰ ਚੌਂਕ ਦੇ ਵਿੱਚ ਹੋਈ ਹੈ। ਤਾਂ ਸਾਰਿਆਂ ਨੇ ਜਿਹੜੀਆਂ ਆਪਣੀਆਂ ਮੁਸ਼ਕਲਾਂ, ਜਿੰਨੇ ਵੀ ਉਹਨਾਂ ਨੂੰ ਫੀਲਡ ਦੇ ਵਿੱਚ ਆਉਂਦੇ ਨੇ, ਸਾਰਿਆਂ ਨੇ ਇੱਕ ਦੂਸਰੇ ਦੇ ਨਾਲ ਜਿਹੜੇ ਸਾਂਝੇ ਕੀਤੇ ਨੇ। ਤਾਂ ਬਹੁਤ ਜਲਦ ਇੱਕ ਜਿਹੜੀ ਹੈ ਵੈਬ ਐਸੋਸੀਏਸ਼ਨ ਦੇ ਸੰਬੰਧ ਦੇ ਵਿੱਚ ਜਿਹੜੀ ਹੈ ਇੱਕ ਸੰਗਠਨ ਦਾ ਜਿਹੜਾ ਗਠਨ ਹੋਏਗਾ ਤੇ ਵਾਰੀ-ਵਾਰੀ ਸਿਰ ਜਿਹੜੀ ਹੈ ਉਸ ਦੇ ਵਿੱਚ ਪ੍ਰਧਾਨਗੀ ਦੀ ਚੋਣ ਵੀ ਹੋਏਗੀ, ਹੋਰ ਵੀ ਜਿਹੜੇ ਅਹੁਦਿਆਂ ਉੱਤੇ ਜਿਹੜੀ ਨਿਯੁਕਤੀਆਂ ਹੋਣਗੀਆਂ ਤੇ ਪੱਤਰਕਾਰਾਂ ਦੀਆਂ ਜਿਹੜੀਆਂ ਮੁਸ਼ਕਿਲਾਂ ਨੇ, ਚਾਹੇ ਉਹ ਵਿਭਾਗੀ ਸਤਰ ਤੇ ਹੋਣ, ਚਾਹੇ ਉਹ ਪਰਸਨਲ ਸਤਰ ਤੇ ਹੋਣ, ਉਹਨਾਂ ਦਾ ਜਿਹੜਾ ਹੱਲ ਕਰਨ ਦਾ ਜਿਹੜਾ ਕਿ ਨਿਰਣੇ ਉਸ ਮੀਟਿੰਗ ਦੇ ਵਿੱਚ ਲਿੱਤਾ ਜਾਏਗਾ। ਤਾਂ ਅੱਜ ਸਾਰੇ ਪੱਤਰਕਾਰ ਇੱਥੇ ਪੁੱਜੇ ਨੇ, ਆਪਾਂ ਸਾਰਿਆਂ ਦਾ ਜਿਹੜਾ ਕਿ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਸ ਮੀਟਿੰਗ ਦੇ ਵਿੱਚ ਪੁੱਜਣ ਤੇ। ਧੰਨਵਾਦ ਜੀ, ਜੈ ਹਿੰਦ, ਜੈ ਭਾਰਤ।
ਨਮਸਕਾਰ, ਮੈਂ ਮਹਿਕ ਰੰਧਾਵਾ। ਅੱਜ ਡਿਸਟ੍ਰਿਕਟ ਪਠਾਨਕੋਟ ਦੇ ਵਿੱਚ ਸ਼ਾਹਪੁਰ ਚੌਂਕ ਵਿਖੇ ਡਿਜੀਟਲ ਮੀਡੀਆ ਐਸੋਸੀਏਸ਼ਨ ਡਿਸਟ੍ਰਿਕਟ ਪਠਾਨਕੋਟ ਦੀ ਇੱਕ ਪੱਤਰਕਾਰਾਂ ਦੀ ਮੀਟਿੰਗ ਹੋਈ ਹੈ ਔਰ ਜਿਸ ਦੇ ਵਿੱਚ ਪੱਤਰਕਾਰਾਂ ਨੂੰ ਕਾਫੀ ਲੰਬੇ ਸਮੇਂ ਤੋਂ ਜਿਹੜੀ ਮੁਸ਼ਕਲਾਂ ਆ ਰਹੀਆਂ ਸੀਗੀਆਂ, ਉਸ ਨੂੰ ਲੈ ਕੇ ਵਿਚਾਰ ਵਟਾਂਦਰਾ ਜਿਹੜਾ ਹੈ ਉਹ ਕੀਤਾ ਗਿਆ ਇਸ ਮੀਟਿੰਗ ਦੇ ਵਿੱਚ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈ ਇੱਕ ਐਸੋਸੀਏਸ਼ਨ ਦਾ ਹੁਣ ਇਹ ਗਠਨ ਕੀਤਾ ਜਾਵੇਗਾ, ਜਿਸ ਦੇ ਵਿੱਚ ਵੱਧ ਚੜ੍ਹ ਕੇ ਪੱਤਰਕਾਰ ਜਿਹੜੇ ਨੇ ਉਹ ਇਸ ਦੇ ਵਿੱਚ ਹਿੱਸਾ ਲੈਣਗੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਸਮਾਜ ਦੇ ਹਿੱਤ ਦੇ ਲਈ ਵੀ ਕੰਮ ਜਿਹੜੇ ਉਹ ਕੀਤੇ ਜਾਣਗੇ। ਜਿਹੜੇ ਵੀ ਭਾਈ ਭੈਣ ਸਾਡੇ ਨਾਲ ਜੁੜਨਾ ਚਾਹੁੰਦੇ ਹੋ, ਜ਼ਰੂਰ ਜੁੜਨ। ਔਰ ਡਿਸਟ੍ਰਿਕਟ ਪਠਾਨਕੋਟ ਦੇ ਵਿੱਚ ਜਿਹੜੇ ਹਲਕੇ ਪੈਂਦੇ ਨੇ ਵੱਖ-ਵੱਖ, ਹਲਕਾ ਭੋਆ ਤੋਂ, ਹਲਕਾ ਸੁਜਾਨਪੁਰ ਤੋਂ, ਪਠਾਨਕੋਟ ਤੋਂ, ਉਹ ਵੀ ਜਿਹੜੇ ਆ ਸਾਡੇ ਨਾਲ ਇਸ ਮੀਟਿੰਗ ਦੇ ਵਿੱਚ ਮੌਜੂਦ ਸੀ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਨਿਯੁਕਤੀਆਂ ਵੀ ਜਿਹੜੀਆਂ ਉਹ ਕੀਤੀਆਂ ਜਾਣਗੀਆਂ, ਪ੍ਰਧਾਨ ਦੀ ਚੋਣ ਵੀ ਜਿਹੜੀ ਉਹ ਕੀਤੀ ਜਾਏਗੀ। ਧੰਨਵਾਦ।
ਨਮਸਕਾਰ, ਮੈਂ ਸਚਿਨ। ਅੱਜ ਪਠਾਨਕੋਟ ਦੇ ਵਿੱਚ ਡਿਜੀਟਲ ਮੀਡੀਆ ਐਸੋਸੀਏਸ਼ਨ ਦੇ ਅੰਡਰ ਇੱਕ ਮੀਟਿੰਗ ਦਾ ਜਿਹੜਾ ਆਗਾਜ਼ ਕੀਤਾ ਗਿਆ, ਜਿਹਦੇ ਵਿੱਚ ਜ਼ਿਲ੍ਹੇ ਭਰ ਦੇ ਸਾਰੇ ਪੱਤਰਕਾਰਾਂ ਨੂੰ ਖੁੱਲ੍ਹਾ ਆਮੰਤਰਣ ਦਿੱਤਾ ਗਿਆ ਕਿ ਉਹ ਆ ਕੇ ਸੰਗਠਨ ਦਾ ਹਿੱਸਾ ਬਣਨ ਔਰ ਆਉਣ ਵਾਲੀਆਂ ਜੋ ਵੀ ਮੁਸ਼ਕਿਲਾਂ ਔਰ ਜੋ ਵੀ ਦਿਸ਼ਾ ਨਿਰਦੇਸ਼ ਉਹ ਚਾਹੁੰਦੇ ਨੇ ਜਾਂ ਆਪ ਦੀ ਜੋ ਕੋਈ ਗੱਲਬਾਤ ਰੱਖਣਾ ਚਾਹੁੰਦੇ ਨੇ, ਉਹ ਇਸ ਸੰਗਠਨ ਦੇ ਵਿੱਚ ਆ ਕੇ ਹਿੱਸਾ ਬਣ ਕੇ ਆਪਣੀ ਗੱਲਬਾਤ ਰੱਖ ਸਕਦੇ ਨੇ। ਸੋ ਅਪੀਲ ਹੈ ਸਾਰੇ ਜ਼ਿਲ੍ਹਾ ਭਰ ਦੇ ਪੱਤਰਕਾਰਾਂ ਨੂੰ, ਉਹ ਆ ਕੇ ਇਸ ਸੰਗਠਨ ਦੇ ਨਾਲ ਜੁੜਨ ਔਰ ਇਸ ਸੰਗਠਨ ਦਾ ਹਿੱਸਾ